ਓ ਇੱਧਰ ਬਾਈ ਪਿੰਕਾ ਜਰਗ ਪਹੁੰਚੇ ਨੇ ਸਪੈਸ਼ਲ।
ਕਹਿੰਦੇ ਇਹ ਜੋੜੀ ਨਹੀਂ ਟੂਟੇਗੀ। ਵਾਹ ਜੀ ਵਾਹ, ਉਹ ਕੈਰੀਅਰ ਨਾ ਤੋੜ ਦਿਓ।
ਸਰਦਾਰ ਕਮਲਜੀਤ ਸਿੰਘ ਸ਼ੇਰਗੜ੍ਹ, ਸਤਿ ਸ੍ਰੀ ਅਕਾਲ। ਤੇ ਆਪਣੇ ਇਹ ਬਾਈ ਨੂੰ ਤੁਸੀਂ ਜਾਣਦੇ ਹੋ।
ਮੁੰਡੇ ਨਾ ਪੂਰੇ ਜੋਸ਼ 'ਚ ਨੇ ਤੇ ਇੱਧਰ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ।
ਬਾਈ ਸਿਕੰਦਰ ਗਿੱਲ ਘੁੱਡੀ ਕੇ ਤੇ ਅੰਮ੍ਰਿਤਪਾਲ ਸਿੰਘ ਘੁੱਦਾ। ਹਾਂਜੀ, ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣੀ ਅੱਜ ਰੈਲੀ ਸੀਗੀ ਜਿਹੜੀ ਆਪਾਂ ਪਿੰਡ ਮਾਨਕੀ, ਜ਼ਿਲ੍ਹਾ ਮਲੇਰਕੋਟਲਾ, ਸੰਦੌੜ ਨੇੜੇ, ਤੇ ਉੱਥੇ ਜਾ ਰਹੇ ਆ। ਤਕਰੀਬਨ 5:15 ਦਾ ਟਾਈਮ ਹੋ ਚੁੱਕਿਆ ਤੇ ਰਾਤ ਫੰਕਸ਼ਨ ਸੀ ਆਪਣੇ, ਉਧਰੋਂ ਲੇਟ ਆਏ ਆ ਤੇ ਨਹੀਂ ਤਾਂ ਆਪਾਂ ਰਾਤ ਹੀ ਚਲੇ ਜਾਣਾ ਸੀਗਾ। ਤੇ ਮਿਲਦੇ ਆ ਆਪਾਂ ਉੱਥੇ ਜਾ ਕੇ ਰੈਡੀ। ਉਮੀਦ ਆ ਵੀ ਸਾਰੇ ਪਹੁੰਚੇ ਹੋਣਗੇ ਉੱਥੇ ਆਪਣੇ ਆੜੀ।
ਘਰ ਦੇ ਬਾਹਰ ਖੜੇ ਹਾਂ ਆਪਾਂ ਬਾਈ ਦੇ Akal Old Cycle ਤੇ ਪਿੰਕੇ ਬਾਈ ਦਾ, ਪਿੰਕਾ ਜਰਗ, ਉਹਨਾਂ ਦੀ ਵੇਟ ਕਰ ਰਹੇ ਨੇ ਸਾਰੇ। ਤੇ ਤੁਹਾਨੂੰ ਦੱਸਿਆ ਸੀ ਕਿ ਉਹ ਵੀ ਹੈ ਨਾ ਪਹੁੰਚ ਰਹੇ ਨੇ।
ਪਿੰਡ ਮਾਨਕੀ ਦਾ ਗੁਰਦੁਆਰਾ ਸਾਹਿਬ ਆ।
ਤੇ ਤੁਹਾਡੇ ਵਿੱਚ ਸਾਰੇ ਹੀ ਨੇ, ਸਾਡੇ ਵੀਰ ਬਹੁਤ ਸਾਰੇ ਆਏ ਨੇ।
ਸਾਰੇ ਜਿਹੜੇ ਸਾਈਕਲਿਸਟ ਨੇ, ਵੀਰ ਭਰਾ ਭੈਣਾਂ ਬੱਚੇ ਸਾਰੇ ਪਹੁੰਚ ਚੁੱਕੇ ਨੇ।
ਗੋਨਿਆਣਾ ਮੰਡੀ ਤੋਂ ਉਚੇਚੇ ਤੌਰ ਤੇ 13 ਭਰਾ ਆਏ ਨੇ।
ਜਿਹੜਾ ਗੁਰਦੁਆਰਾ ਸਾਹਿਬ ਰਿਹਾਇਸ਼ ਦਾ ਤੁਹਾਨੂੰ ਦੱਸਿਆ ਸੀ, ਇੱਥੇ ਪ੍ਰਬੰਧ ਕੀਤਾ ਗਿਆ ਸੀ।
ਇੱਕ ਪਿਆਰ ਦੇ ਸੱਦੇ ਨੂੰ ਕਬੂਲ ਕਰਦੇ ਹੋਏ ਗੋਨਿਆਣਾ ਮੰਡੀ ਲਾਗੇ ਤਾਂ ਨਹੀਂ, ਇੰਨੀ ਦੂਰ ਤੋਂ, ਕਿਉਂਕਿ ਇੱਕ ਪਿਆਰ ਆ, ਇੱਕ ਉਮੀਦ ਆ, ਇੱਕ ਆਸ ਆ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਗੱਲ ਸ਼ੁਰੂ ਕਰਨੀ ਆ।
20-25 ਜਣੇ ਰਾਤ ਆ ਗਏ ਸੀਗੇ। ਤੇ ਆਹ ਗੁਰਦੁਆਰਾ ਸਾਹਿਬ ਆ ਜੀ, ਤੇ ਇਹਦੇ ਪਰਲੇ ਪਾਸੇ ਜਿਹੜੀ ਸੀਗੀ ਰਾਤ ਨੂੰ ਰਿਹਾਇਸ਼, ਰੂਮ ਬਣੇ ਹੋਏ ਸੀ, ਉੱਥੇ ਗੱਦੇ ਸਿੱਟਤੇ ਸੀਗੇ ਤੇ ਉੱਥੇ ਸਾਰੇ ਸਾਈਕਲਿਸਟ ਸੀਗੇ।
ਪਾਸੇ ਇਹਨਾਂ ਨੇ ਆਪਣੇ ਝੰਡੇ ਕਰਦੇ ਚਲੇ ਗਏ ਨੇ ਤੇ ਆਉਣ ਵਾਲੇ ਨਵੇਂ
ਤੇ ਬਾਕੀ ਬਸ ਤਿਆਰੀ ਆ ਹੁਣ, ਮੈਨੂੰ ਲੱਗਦਾ
Akal ਓਲਡ Cycle
ਬੱਚਿਆਂ
10-15 ਮਿੰਟ ਦੇ ਵਿੱਚ ਵਿੱਚ
Rally
ਦੇ ਵਿੱਚ ਸਾਈਕਲਿੰਗ ਦੀ
ਆਪਾਂ ਇੱਥੋਂ ਜਿਹੜੀ ਆ ਰੈਲੀ ਆ ਉਹ
ਆਪਣੇ ਸਾਰੇ ਜਿਹੜੇ
ਨਵੀਂ ਰੂਹ ਫੂਕੀ ਆ ਤੇ ਨਵੀਂ
ਸਟਾਰਟ ਕਰਾਂਗੇ। ਤੇ ਬਾਕੀ
ਸਾਈਕਲਿਸਟ ਪਹੁੰਚ ਚੁੱਕੇ ਨੇ।
ਦਿਸ਼ਾ ਦਿੱਤੀ ਆ ਤੇ ਨਵਾਂ ਰਾਹ
ਜਿਹੜੀ ਆਪਾਂ ਗੱਲਬਾਤ ਆ ਬਾਅਦ ਵਿੱਚ ਜਾਂਦੇ ਹੋਏ
ਪਿੰਕਾ ਬਾਈ ਵੀ ਉਧਰ ਫੋਟੋ ਫੋਟੋ
ਬਣਾਇਆ ਏ।
ਰਸਤੇ ਦੇ ਵਿੱਚ
ਕਰਾ ਰਹੇ ਨੇ।
ਇੱਕ ਐਸਾ ਜਿਵੇਂ ਕਹਿੰਦੇ ਨੇ ਕਿ ਸਹਾ ਜਦੋਂ।
ਉਹ ਵੀ ਤੁਹਾਨੂੰ ਦਿਖਾਵਾਂਗੇ ਰਸਤੇ ਵਾਲਾ। ਤੇ ਇੱਧਰ ਰਿਫਰੈਸ਼ਮੈਂਟ ਆ, ਸੰਤਰੇ, ਮੱਠੀਆਂ, ਚਾਹ, ਕੇਲੇ, ORS, centre fresh, ਬਾਕੀ ਜਿਹੜਾ ਚੋਕਲੇਟਸ। ਬਾਕੀ ਉਹਦੇ ਵਿੱਚ ਦੱਸਿਆ ਤੁਹਾਨੂੰ, ਇਹਦੇ ਵਿੱਚ ਜਿਹੜੀ ਰੈਲੀ ਤੋਂ ਬਾਅਦ ਮਿਲੂ ਜਿਹੜੇ ਮੈਡਲ ਤੇ ਸਰਟੀਫਿਕੇਟ ਉਹ ਵੀ ਮਿਲਣਗੇ।
ਲਓ ਜੀ, ਸਰਦਾਰ ਕਮਲਜੀਤ ਸਿੰਘ ਸ਼ੇਰਗੜ੍ਹ, ਸਤਿ ਸ੍ਰੀ ਅਕਾਲ। ਤੇ ਆਪਣੇ ਇਹ ਬਾਈ ਨੂੰ ਤੁਸੀਂ ਜਾਣਦੇ ਹੋ, ਨਾਮ ਦੀ ਲੋੜ ਹੀ ਨਹੀਂ ਹੈ, ਪਿਛਲੇ ਸਫ਼ਰ ਵਿੱਚ ਆਪਣੇ ਨਾਲ ਸੀ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਗੁਰਦੁਆਰਾ ਸਾਹਿਬ ਪਿੰਡ ਮਾਨਕੀ। ਰੈਲੀ ਆਪਣੀ ਜਿਹੜੀ ਆ ਸਟਾਰਟ ਹੋਣ ਵਾਲੀ ਆ। ਸਾਈਕਲ ਸਾਰੇ ਲੇਨ 'ਚ ਆ, ਪੁਲਿਸ ਪ੍ਰਸ਼ਾਸਨ ਤੇ ਐਂਬੂਲੈਂਸ ਤੇ ਸਾਰਾ ਸਟਾਫ ਇੱਥੇ ਹਾਜ਼ਰ ਆ। ਤੇ ਬਾਈ ਜੀ ਤੁਹਾਡਾ ਨਾਮ?
ਨਵੀ ਜੀ, ਬਰਨਾਲੇ ਤੋਂ।
ਕਿਹੜੀ ਜਗ੍ਹਾ ਤੋਂ ਜੀ?
ਬਰਨਾਲੇ ਤੋਂ।
ਬਰਨਾਲੇ ਤੋਂ। ਖਾਸ?
ਹਾਂਜੀ, ਖਾਸ।
ਬਰਨਾਲੇ ਤੋਂ, ਇਹ ਰਾਤ ਆਪਣੇ ਨਾਲ ਹੀ।
ਅੱਛਾ ਤੁਸੀਂ ਠੀਕ ਆ। ਇਹ ਭਾਈ ਚੋਬਰ ਉਹ ਨੇ ਜਿਹੜੇ ਰਾਤ ਹੀ ਆ ਗਏ ਸੀਗੇ ਤੇ ਆਪਾਂ ਰਾਤ ਫੰਕਸ਼ਨ ਤੇ ਸੀਗੇ, ਲੇਟ ਆਏ ਆ। ਤੇ ਬਾਕੀ ਗੱਲਬਾਤ ਆਪਾਂ ਹੁਣ ਰਸਤੇ 'ਚ ਹੀ ਕਰਾਂਗੇ। ਤੇ ਇੱਧਰ ਬਾਈ ਪਿੰਕਾ ਜਰਗ ਪਹੁੰਚੇ ਨੇ ਸਪੈਸ਼ਲ, ਕਿਉਂਕਿ ਨੌਜਵਾਨਾਂ ਨੂੰ ਜਿਹੜਾ ਆਪਣੀ ਰੈਲੀ ਆ, ਨਸ਼ਾ ਮੁਕਤ ਪੰਜਾਬ ਰੈਲੀ ਆ, ਤੇ ਉਹਦੇ ਸੰਬੰਧ ਨੂੰ ਲੈ ਕੇ ਬਹੁਤ ਵੱਡਾ ਉਪਰਾਲਾ ਤੁਹਾਨੂੰ ਪਤਾ ਕਰ ਰਹੇ ਨੇ। ਤੁਸੀਂ ਬਾਈ ਦੀਆਂ ਜਿਹੜੀਆਂ ਕਰਵਾਉਂਦੇ ਰਹਿੰਦੇ ਨੇ ਈਵੈਂਟਸ, ਬੱਚਿਆਂ ਦੇ ਪਿੰਡਾਂ 'ਚ ਜਾ ਕੇ ਦੇਖਦੇ ਰਹਿੰਦੇ ਹੋ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ ਦਾ ਵਾ।
ਪਿੰਕੇ ਬਾਈ ਦਾ ਸਨਮਾਨ ਕੀਤਾ ਜਾ ਰਿਹਾ ਜੀ, ਤੇ ਕਿਉਂਕਿ ਉਹਨਾਂ ਦੇ ਹੋਰ ਇਵੈਂਟਸ ਹੁੰਦੇ ਨੇ ਤੇ ਉੱਥੇ ਵੀ ਜਾਣਾ ਫਿਰ, ਤਾਂ ਕਰਕੇ ਜਿੰਨੀ ਕੁ ਵੀ ਹਾਜ਼ਰੀ ਆ ਪ੍ਰਵਾਨ ਕਰਿਓ ਬਾਈ ਦੀ। ਲਓ ਜੀ, ਸਟਾਰਟ ਹੋ ਰਿਹਾ ਤੇ ਸਾਰੇ ਲਾਈਨ ਅਪ ਨੇ, ਤਿਆਰੀ ਆ ਹੁਣ। ਲਓ ਜੀ, ਆਪਾਂ ਤਕਰੀਬਨ 2 ਕਿਲੋਮੀਟਰ ਚੱਲ ਕੇ ਪੰਜ ਗਰਾਈਆਂ ਵਾਲੇ ਰੋਡ ਤੇ ਆ ਗਏ ਤੇ ਨਾਲ ਆਪਣੇ ਪੰਜਾਬੀ ਮੁਸਾਫਰ। ਮੁੰਡੇ ਨਾ ਪੂਰੇ ਜੋਸ਼ 'ਚ ਨੇ ਤੇ ਇੱਧਰ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ। ਬਹੁਤ ਕਾਫੀ ਜਾਣੇ ਅੱਗੇ ਲੰਘ ਗਏ। ਵਾਹਿਗੁਰੂ ਵਾਹਿਗੁਰੂ। ਬਹੁਤ ਨਾ ਮੱਠੀ ਮੱਠੀ ਜਿਹੀ ਧੁੱਪ ਆ, ਬਹੁਤ ਘੈਂਟ ਲੱਗ ਰਿਹਾ ਮਾਹੌਲ ਜਿਹਾ ਤੇ ਆਲੇ ਦੁਆਲੇ ਖੇਤ, ਪਿੰਡਾਂ ਦਾ ਮਾਹੌਲ ਤੇ ਪੰਜ ਗਰਾਈਆਂ 2 ਕਿਲੋਮੀਟਰ ਰਹਿ ਗਿਆ। ਆਹ ਰਾਹ ਦੇਖੋ ਕਿੰਨਾ ਸੋਹਣਾ, ਕਿਉਂ ਆਪਾਂ ਬਸ ਜੇ ਆਲੇ ਦੁਆਲੇ ਥੋੜ੍ਹੀ ਜਿਹੀ ਪਈ ਹੋਵੇ ਸਨੋ, ਸਿਸੂ ਵਾਲਾ ਨਹੀਂ ਮਾਹੌਲ ਲੱਗਦਾ ਉੱਥੇ, ਇਹੋ ਜਿਹੇ ਦਰਖਤ ਨੇ, ਬਹੁਤ ਸੋਹਣਾ ਰਾਹ ਉਹ। ਜਦੋਂ ਅਟਲ ਟਨਲ ਤੋਂ ਆਪਾਂ ਲੰਘ ਕੇ ਅੱਗੇ ਜਾਂਦੇ ਆ ਨਾ, ਉਹ ਰਾਹ ਤੇ। ਮਾਹੌਲ ਚੈੱਕ ਕਰੋ ਯਾਰ, ਧੁੱਪ ਕਿੰਨੀ ਸੋਹਣੀ ਆ ਹਨਾ, ਬਹੁਤ ਸੋਹਣੀ ਪੈ ਰਹੀ ਆ। ਸਵੇਰੇ ਸਵੇਰੇ ਗਰਮੀ ਆ ਗਈ ਸਰੀਰ ਨੂੰ। ਆਹਾ ਹਾ, ਕਿਆ ਬਾਤ ਹੈ। ਹਾਂ, ਕਹਿੰਦੇ ਇਹ ਜੋੜੀ ਨਹੀਂ ਟੂਟੇਗੀ। ਵਾਹ ਜੀ ਵਾਹ। ਉਹ ਕੈਰੀਅਰ ਨਾ ਤੋੜ ਦਿਓ ਜਿਹੜੇ। ਤੇ ਆਹ ਮੁੰਡੇ ਬਾਹਲੇ ਜੋਸ਼ 'ਚ ਨੇ। ਪ੍ਰਿਤਪਾਲ ਸਿੰਘ ਧਾਲੀਵਾਲ, ਮਾਨਕਪੁਰ ਸ਼ਰੀਫ।
ਬਾਈ। ਬਾਈ ਸੁਖਵਿੰਦਰ ਪੰਡੋਰੀ।
ਸੁਖਵਿੰਦਰ ਪੰਡੋਰੀ। ਹਾਂ, ਬਾਈ ਨੂੰ ਵੀ ਮੈਂ ਉਦੋਂ ਕਾਲ ਕੀਤੀ ਸੀਗੀ ਤੁਹਾਡੇ ਤੋਂ ਪਹਿਲਾਂ।
ਹਾਂ, ਫਿਰ ਮੇਰਾ ਫੋਨ ਜਹਾਜ਼ ਚੜ੍ਹਿਆ ਸੀ।
ਹਾਂ, ਮੈਂ ਦੋਨਾਂ ਲਾਈ, ਤੁਹਾਡਾ ਦੋਨਾਂ ਦਾ ਨਹੀਂ ਲੱਗਿਆ ਹੈਗਾ।
ਉਹ ਫਿਰ ਅਸੀਂ ਗਏ ਵੇ ਇਕੱਠੀ ਤੇ ਨਾ।
ਜਿਹੋ ਜਿਹਾ ਪਿੰਡ ਦਾ ਨਾਂ ਆ ਮਾਨਕਪੁਰ ਸ਼ਰੀਫ, ਤੇ ਬੰਦੇ ਵੀ ਬਹੁਤ ਸ਼ਰੀਫ ਨੇ। ਤੇ ਥੋੜੇ ਇੱਕ ਪਿੰਡ ਤੋਂ ਬਾਅਦ ਆਪਾਂ ਹੁਣ ਚੜਾਂਗੇ ਵੱਡੇ ਹਾਈਵੇ ਤੇ, ਮਲੇਰਕੋਟਲਾ ਟੂ ਰਾਏਕੋਟ ਰੋਡ। ਕਿਉਂ ਜਾਂਦੀਆਂ ਨੇ ਫਾਹੇ ਵੱਢਦੀਆਂ ਗੱਡੀਆਂ। ਹਾਂ, ਤੇ ਇੱਕ ਅਪਡੇਟ ਤੁਹਾਨੂੰ ਆਪਾਂ ਥੋੜ੍ਹੀ ਜਿਹੀ ਹੋਰ ਦੇ ਦਈਏ। ਅਪਡੇਟ ਇਦਾਂ ਨਹੀਂ ਦੇਣੀ ਹੈਗੀ ਵੀ ਆਪਾਂ ਕਿੱਥੇ ਜਾ ਰਹੇ ਹਾਂ ਟੂਰ, ਉਹ ਹਜੇ ਵਿੱਚ ਵਿਚਾਲੇ ਹੀ ਆ ਕੰਮ। ਪਹਿਲਾਂ ਇੱਕ ਟੂਰ ਬਣਾਇਆ ਸੀ, ਉਹ ਕੈਂਸਲ ਕਰਤਾ। ਕੈਂਸਲ ਕਿਉਂ ਕੀਤਾ? ਉਹ ਤੇ ਗਰਮੀ ਪੈਂਦੀ ਆ ਭਾਈ, ਤੇ ਗਰਮੀ ਪੈਣ ਕਰਕੇ ਪਹਿਲਾਂ ਕੇਰਲਾ ਦਾ ਬਣਾਇਆ ਸੀਗਾ ਵੀ ਕੇਰਲਾ ਕਰਦੇ ਆ ਸਾਰਾ, ਤੇ ਫਿਰ ਆਪਣੇ ਮਿੱਤਰ ਉੱਧਰ ਗਏ ਹੋਏ ਸੀਗੇ, ਪਿਰਤਪਾਲ ਹੋਣੀ, ਤੇ ਉਹ ਕਹਿੰਦੇ ਬਾਈ ਗਰਮੀ ਬਹੁਤ ਆ, ਵੀ ਹੁਣ ਤਾਂ ਰਹਿਣ ਦਿਓ, ਜੇ ਤੁਸੀਂ ਉਹ ਟੂਰ ਕਰਨਾ ਉਹ ਕਰਿਓ ਤੁਸੀਂ ਨਵੰਬਰ 'ਚ, ਵੀ ਦਸੰਬਰ 'ਚ ਤੁਹਾਡਾ ਉਹ ਮਤਲਬ ਕਿ ਪੂਰਾ ਹੋ ਜਾਵੇ। ਆਪਾਂ ਕਰਨਾ ਸੀਗਾ ਉਹ ਕੋਝੀਕੋਡ ਤੋਂ ਨਾਰਥ ਟੂ ਸਾਊਥ, ਸਾਰਾ ਆਪਣਾ ਕੇਰਲਾ ਕਰਨਾ ਸੀਗਾ, ਤੇ ਉਹ ਫਿਰ ਆਪਾਂ ਕੈਂਸਲ ਕਰਤਾ। ਤੇ ਜਿਹੜਾ ਅਗਲਾ ਟੂਰ ਆ ਉਹ ਹੁਣ 2 ਜਾਂ 3 ਤੇ ਰਿਸਰਚ ਚੱਲ ਰਹੀ ਆ ਵੀ ਕਿੱਥੇ ਆਪਾਂ ਜਾਣਾ। ਹਜੇ ਸਾਈਕਲ ਸੂਕਲ ਆਪਣਾ ਸਾਰਾ ਚੇਨ ਚੂਨ ਬਦਲਾਉਣੀ ਆ, ਉਹ ਲੈ ਕੇ ਜਾਣਾ ਲੁਧਿਆਣੇ, ਵੀ ਫੰਕਸ਼ਨ ਚੱਲਦੇ ਸੀਗੇ। ਫੰਕਸ਼ਨ 12-13 ਤਰੀਕ ਤੱਕ ਤਾਂ ਲਗਾਤਾਰ ਫੰਕਸ਼ਨ ਨੇ ਆਪਣੇ, ਤੇ ਉਸ ਤੋਂ ਬਾਅਦ ਦੇਖਾਂਗੇ ਫਿਰ। ਵੀ ਬਾਹਲਾ ਟਾਈਮ ਨਹੀਂ ਪਾਉਣਾ, ਕਿਉਂਕਿ ਆਹੀ ਜਿਹੜਾ ਇਹ ਮੌਸਮ ਨੇ, ਆਹ ਮਹੀਨੇ ਨੇ, ਉਹਨਾਂ ਵਿੱਚ ਇੱਕ ਅਲੱਗ-ਅਲੱਗ ਹੁੰਦਾ ਨਾ ਵੀ ਆਹ ਮਹੀਨਿਆਂ 'ਚ ਆਹ ਟੂਰ ਕਰਨ ਵਾਲਾ ਵਾ, ਇੱਧਰਲਾ ਏਰੀਆ ਵਾ, ਹਨਾ, ਉਸ ਹਿਸਾਬ ਨਾਲ। ਤੇ ਆਪਾਂ ਵੱਧ ਤੋਂ ਵੱਧ, ਅੱਜ ਕਿੰਨੀ ਤਰੀਕ ਹੋ ਗਈ? 8 ਫਰਵਰੀ 2026, ਜ਼ਿਆਦਾ ਤੋਂ ਜ਼ਿਆਦਾ 12 ਜਾਂ 13 ਦਿਨ ਦੇ ਵਿੱਚ ਵਿੱਚ ਆਪਾਂ ਕਰ ਦੇਣਾ ਸਟਾਰਟ ਜੀ ਟੂਰ। ਤੇ ਉਹ ਆਪਾਂ ਤੁਹਾਨੂੰ ਦੱਸ ਦਾਂਗੇ ਹਫਤੇ ਦੇ ਵਿੱਚ ਵਿੱਚ ਵੀ ਆਪਾਂ ਕਿੱਥੇ ਜਾ ਰਹੇ ਹਾਂ। ਤੇ ਜਿਹੜੇ ਚੈਨਲ ਤੇ ਨਵੇਂ ਆਏ ਨੇ, ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ, ਟਿੱਪਣੀ ਵੀ ਛੱਡ ਦਿਆ ਕਰੋ। ਕੋਈ ਗਲਤੀ ਹੋ ਜਾਂਦੀ ਆ, ਇਨਸਾਨ ਆ, ਹੋ ਜਾਂਦੀ ਆ, ਸਾਰਿਆਂ ਤੇ ਹੋ ਜਾਂਦੀ ਆ, ਦੱਸ ਦਿਆ ਕਰੋ ਉਹਦੇ ਵਿੱਚ ਕਮੈਂਟਾਂ 'ਚ ਕਿ ਭਾਈ ਐ ਨਹੀਂ ਐ। ਰਾਤ ਵੀ ਜਾਗੋ ਤੇ ਬਾਈ ਹੁਣੀ ਸੁਖਜੀਤ ਆਪਣੇ ਪਿੰਡ ਤੋਂ, ਇੱਕ ਦੋ ਹੋਰ ਜਿਹੜਾ ਉਹ ਕਹਿੰਦੇ ਵੀ ਜ਼ਿਆਦਾ, ਜਿਵੇਂ ਹੁਣ ਮੈਂ ਆਪਣੇ ਆਪ ਆ ਬੋਲ ਰਿਹਾ, ਆਪਣੇ ਫੇਸ ਤੇ ਫੋਕਸ ਰੱਖ ਕੇ, ਵੀ ਉਹ ਘੱਟ ਰੱਖ ਵੀ ਜਦੋਂ ਬਾਹਰ ਜਾਂਦੇ ਆ। ਤੇ ਕਈ ਬੰਦੇ ਕਹਿੰਦੇ ਭਾਈ ਤੂੰ ਆਪਦਾ ਵੀ ਚਿਹਰਾ ਦਿਖਾਇਆ ਕਰ। ਤੇ ਚਿਹਰਾ ਤਾਂ ਚਲੋ ਮਾੜਾ ਮੋਟਾ ਆਪਾਂ ਸ਼ੁਰੂਆਤ ਕਰਕੇ ਉਸ ਤੋਂ ਬਾਅਦ ਤੇ ਆਪਾਂ ਨੂੰ ਐ ਹੁੰਦਾ ਵੀ ਆਲਾ ਦੁਆਲਾ ਜਿਹੜਾ ਆਪਾਂ ਖੁਦ ਦੇਖ ਰਹੇ ਹਾਂ ਉਹ ਤੁਹਾਨੂੰ ਵੀ ਦਿਖਾਈਏ। ਬਾਕੀ ਚੈਨਲ ਤੇ ਆ ਜਿਹੜੇ ਨਵੇਂ ਆਏ ਨੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੇ ਇੱਥੇ ਰਸਤੇ 'ਚ ਨਾ ਸਨਮਾਨਿਤ ਕਰ ਰਹੇ ਨੇ ਬਾਈ, ਪਿੰਡ ਸੀਗਾ ਇਹ ਕਿਹੜਾ, ਆਤਮਾ ਸਿੰਘ ਬੋਪਾਰਾਏ ਯਾਦਗਾਰੀ ਸਟੇਡੀਅਮ, ਗ੍ਰਾਮ ਪੰਚਾਇਤ ਖੁਰਦ ਪਿੰਡ ਮਲੇਰਕੋਟਲੇ ਕੋਲੇ ਸਨਮਾਨਿਤ ਕਰ ਰਹੇ ਨੇ ਪਿੰਡ ਵਾਲੇ ਬਾਈ ਸਿਕੰਦਰ ਗਿੱਲ ਢੋਡੀ ਕੇ ਤੇ ਅੰਮ੍ਰਿਤਪਾਲ ਸਿੰਘ ਘੁੱਦਾ। ਪਿੰਡ ਮਾਨਕੀ ਪਹੁੰਚ ਚੁੱਕੇ ਹਾਂ ਆਪਾਂ। 20 ਤੋਂ 25 ਕਿਲੋਮੀਟਰ ਦੀ ਆਪਣੀ ਜਿਹੜੀ ਰਾਈਡ ਸੀਗੀ। ਤੇ ਇੱਧਰ ਪਿੱਛੋਂ ਆਏ ਆਪਾਂ ਸੰਦੌੜ ਤੋਂ, ਪੰਜ ਗਰਾਈਆਂ, ਖੁਰਦ, ਕਠਾਲਾ, ਸੰਦੌੜ ਹੋ ਕੇ ਪਿੰਡ ਮਾਨਕੀ। ਬਹੁਤ ਵਧੀਆ, 1.5 ਕੁ ਘੰਟੇ ਚ ਮੈਨੂੰ ਲੱਗਦਾ ਹੋ ਗਈ। ਲਓ ਜੀ, 20 ਤੋਂ 25 ਕਿਲੋਮੀਟਰ ਦੀ ਆਪਣੀ ਜਿਹੜੀ ਸਾਈਕਲ ਰੈਲੀ ਦੀ ਰਾਈਡ ਸੀਗੀ ਤੇ ਉਹਨੂੰ ਮੁਕੰਮਲ ਕਰਕੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ।
ਬਹੁਤ ਵਧੀਆ ਸਾਰਿਆਂ ਨਾਲ ਮੇਲ ਮਿਲਾਪ ਹੋਇਆ ਤੇ ਬਾਕੀ ਗੱਲਬਾਤ ਅੰਦਰ ਪਹੁੰਚ ਕੇ ਇੱਕ ਵਾਰ ਫੇਰ ਤੋਂ ਕਰਾਉਂਦੇ ਆ ਸਾਰਿਆਂ ਨਾਲ ਇੰਟਰੋਡਕਸ਼ਨ। ਇਹ ਗੁਰਦੁਆਰਾ ਸਾਹਿਬ ਜੀ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਜੀ ਦਾ, ਪਿੰਡ ਮਾਨਕੀ, ਜ਼ਿਲ੍ਹਾ ਮਲੇਰਕੋਟਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਆਹ ਏਰੀਏ 'ਚ ਪਹਿਲੀ ਵਾਰੀ ਆਇਆ, ਮੈਨੂੰ ਬਹੁਤ ਵਧੀਆ ਲੱਗਿਆ। ਦਾ ਵੀਰ ਮਿਲਿਆ, ਸਾਈਕਲ ਵਾਲੇ ਸਾਰੇ ਮਿਲੇ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਆਹ ਇਵੈਂਟ ਤੇ ਮੈਂ ਪਹਿਲੀ ਵਾਰੀ ਦੇਖਿਆ। ਮਾਝੇ ਏਰੀਏ 'ਚ ਜਾ ਕੇ ਆਏ ਹਾਂ ਅਸੀਂ, ਬਠਿੰਡੇ ਜਾ ਕੇ ਆਏ ਹਾਂ। ਪੰਜਾਬ ਦਾ ਚੱਪਾ ਚੱਪਾ ਘੁਮਾਤਾ ਮੇਰੀ ਬੱਚੀ ਨੇ। 2.5 ਕੁ ਸਾਲ ਸੀ ਜਦੋਂ ਮੈਂ ਵਰਕਆਊਟ ਕਰਾਉਣ ਲੱਗਿਆ ਸੀ। ਇਹਨੇ ਆਪਦਾ ਨਾਮ ਤੇ ਪਹਿਚਾਣ ਇਹਨੇ ਆਪ ਖੁਦ ਬਣਾਈ ਆ, ਮੇਰੀ ਕੋਈ ਪਹਿਚਾਣ ਨਹੀਂ ਸੀ। ਮੇਰੀ ਜੇ ਪਹਿਚਾਣ ਆ, ਇਹ ਬੇਟੀ ਕਰਕੇ ਹੀ ਆ, ਇਸ ਤੋਂ ਬਿਨਾਂ ਮੇਰੀ ਪਹਿਚਾਣ ਕੋਈ ਨਹੀਂ।
ਵੀਰੇ ਅੱਗੇ ਹੋ ਜਾਓ।
ਇਹ ਬੱਚੀ ਨੇ ਪਹਿਚਾਣ ਬਣਾਈ ਆ। ਅੱਜ ਅਸੀਂ ਸੰਧੌੜ ਉਤਰ ਕੇ, ਸੰਧੌੜ ਤੋਂ ਸਾਨੂੰ ਰਸਤੇ 'ਚ ਕੋਈ ਸਾਧਨ ਨਹੀਂ ਮਿਲਿਆ, ਤੁਰ ਕੇ ਆਏ ਆ ਅਸੀਂ ਅੱਧੀ ਵਾਟ। ਅੱਧੀ ਵਾਟ ਤੋਂ ਬੰਦਾ ਸਾਨੂੰ ਗੱਡੀ ਤੇ ਆ ਗਿਆ ਸੀ ਲੈਣ। ਤੇ ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਜਾ ਕੇ, ਮੋਟੀਵੇਸ਼ਨ ਬਹੁਤ ਵਧੀਆ ਮਿਲੀ। ਜਿੰਨੇ ਵੀ ਆ ਸਾਈਕਲ ਵਾਲੇ ਬਲੌਗਰ ਵੀ ਆਏ ਹੋਏ ਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਦੇਖ ਕੇ। ਕਦੇ ਨਹੀਂ ਆਹ ਪ੍ਰੋਗਰਾਮ ਮੈਂ ਦੇਖਿਆ ਸੀਗਾ, ਸਾਈਕਲ ਵਾਲਾ ਸੁਣਿਆ ਸੀਗਾ ਪਰ ਦੇਖਿਆ ਨਹੀਂ ਸੀ, ਅੱਜ ਰਿਐਲਿਟੀ 'ਚ ਦੇਖਿਆ, ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਮੈਂ ਪੂਰਾ ਸਮਾਨ ਬੱਸ 'ਚ ਕੈਰੀ ਨਹੀਂ ਕਰ ਪਾਇਆ, ਜਿੰਨਾ ਕੁ ਸਮਾਨ ਕੀਤਾ, ਟਾਈਮ ਥੋੜਾ ਸੀਗਾ। ਮੈਂ ਪਰਫਾਰਮੈਂਸ ਕਰਕੇ ਮੇਰੀ ਬੱਚੀ ਦਿਖਾਊਗੀ ਤੇ ਫਿਰ ਇਸ ਤੋਂ ਬਾਅਦ ਅਸੀਂ ਗੁੜੇ ਪਿੰਡ ਜਾਣਾ, ਪਿੰਕੇ ਯਾਰ ਦੀਆਂ ਗੇਮਾਂ ਦੇ ਵਿੱਚ ਅੰਡਰ 8 'ਚ ਭੱਜੂਗੀ ਮੇਰੀ ਬੇਟੀ। ਤੇ ਹੁਣ ਥੋੜੀ ਮੋਟੀ ਪਰਫਾਰਮੈਂਸ ਕਰਕੇ ਦਿਖਾਊਗੀ। ਤੁਸੀਂ ਤਾੜੀਆਂ ਮਾਰਨੀਆਂ, ਤਾੜੀਆਂ ਇਹਦੀ ਦੇਸੀ ਘਿਓ ਦੀ ਖੁਰਾਕ ਆ। ਜਿੰਨੀਆਂ ਵੀ ਤਾੜੀਆਂ ਤੇ ਰੌਲਾ ਵੱਧ ਪਾਓਗੇ, ਉਨੀ ਪਰਫਾਰਮੈਂਸ ਵੱਧ ਕਰੂਗੀ। ਮੈਂ ਵੀਰੇ ਦਾ ਹੀ ਬਹੁਤ ਧੰਨਵਾਦ ਕਰਦਾ, ਓਲਡ ਸਾਈਕਲ ਵਾਲੇ ਵੀਰ ਦਾ, ਇਹਦਾ ਹੀ ਬਹੁਤ ਸੋਹਣਾ ਉਪਰਾਲਾ ਵਾ। ਅੱਜ ਦੇ ਟਾਈਮ ਦੇ ਵਿੱਚ ਸਾਰੇ ਨਸ਼ਿਆਂ ਦੇ ਵਿੱਚ ਜਿਹੜੇ ਬੜੇ ਹੋਏ ਆ, ਉਹ ਇਸ ਪਾਸੇ ਨੂੰ ਜਾਣਗੇ, ਖੇਡਾਂ ਵੱਲ ਲੱਗਣਗੇ, ਮੋਟੀਵੇਸ਼ਨ ਬਹੁਤ ਵੱਡੀ ਜਾਂਦੀ ਹੈ। ਉਹਦੇ ਵੀਰ ਦਾ ਹੀ ਮੈਂ ਦਿਲੋਂ ਧੰਨਵਾਦ ਕਰਦਾ। ਮੈਂ ਦੁਬਈ 'ਚ ਹੁੰਦਾ ਸੀ, ਇਹਦੇ ਬਲੌਗ ਵਗੈਰਾ ਦੇਖੇ ਆ ਤੇ ਹੁਣ ਇਹਦੇ ਰਿਐਲਿਟੀ ਦੇ ਵਿੱਚ ਮਿਲਿਆ ਬੰਦੇ ਨੂੰ ਬਹੁਤ ਖੁਸ਼ੀ ਹੋਈ ਯਾਰ। Thank you so much ਵੀਰੇ।
ਬਹਿ ਜਾਓ ਬਾਈ, ਇੱਥੇ ਹੀ ਬਹਿ ਜਾਓ, ਬਹਿ ਜਾਓ।
ਹਕੀਕਤ ਕੌਰ,
ਮੈਂ ਕਹਿੰਦਾ ਬਹਿ ਜਾਈਏ ਬਸ ਸਾਰੇ।
ਇਹ ਏਜ ਕਿੰਨੀ
ਰਾਵੀ ਪਟਿਆਲਾ ਦਾ ਸਨਮਾਨ ਕਰਦੇ ਆ ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਕੰਨਿਆ ਕੁਮਾਰੀ ਤੋਂ, ਸ੍ਰੀਨਗਰ ਤੋਂ
4 ਸਾਲ ਬਾਈ, 4 ਸਾਲ।
ਹਕੀਕਤ ਕੌਰ ਛੋਟੀ ਜੀ ਬੇਟੀ ਆ ਦੇਖੋ।
ਕੰਨਿਆ ਕੁਮਾਰੀ ਤੇ 6 ਸਾਲ ਦੀ ਉਮਰ ਦੇ ਵਿੱਚ ਹੈ ਨਾ ਰਾਵੀ, ਬਹੁਤ ਵੱਡਾ ਉਪਰਾਲਾ ਹੈ ਨਾ।
ਓ ਵਾਹ ਜੀ,
ਉਹ ਰਾਵੀ ਐਡੀ ਹੋ ਗਈ ਹੈ।
ਹਾਂ ਬਿਲਕੁਲ।
ਅੱਛਾ ਯਾਰ ਬਾਈ, ਕੈਮਰੇ ਵਾਲੇ ਮਾੜਾ ਸਾਈਡ ਤੇ ਹੋਈ ਯਾਰ।
ਚਲੋ ਬਾਈ, ਹਕੀਕਤ ਕੌਰ,
ਲਓ ਜੀ, ਹਕੀਕਤ ਕੌਰ ਤੁਹਾਡੇ ਸਾਹਮਣੇ ਉਹਨੇ ਪਰਫਾਰਮੈਂਸ ਆ ਜਿਹੜੀ
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਖੁੱਲਾ ਕਰੀਏ ਘੇਰਾ ਬਾਈ।
4 ਸਾਲ ਦੀ ਏਜ।
ਹਕੀਕਤ ਕੌਰ।
ਗੋਡੇ ਨੂੰ ਨੱਕ ਲਾਉਣਾ ਚਾਹੀਦਾ, ਸਾਰਿਆਂ ਨੇ ਕਲੈਪਿੰਗ ਕਰ
ਚਲੋ ਬਈ
ਵਾਹ ਜੀ ਵਾਹ,
ਕਲੈਪਿੰਗ ਕਰੋ
ਤਾੜੀਆਂ, ਕੀ ਬਾਤ।
ਵਧੀਆ,
ਵਾਹ ਜੀ ਵਾਹ, ਬਹੁਤ ਵਧੀਆ।
ਬਹੁਤ ਸੋਹਣਾ,
ਤੁਸੀਂ ਬੱਚਿਆਂ ਨੂੰ ਜਿਹੜੇ ਪਾਸੇ ਮਰਜ਼ੀ ਲਾ ਲਓ, ਉਸੇ ਪਾਸੇ ਲੱਗ ਜਾਂਦੇ ਆ। ਕੀ ਬਾਤ।
ਯਾ
ਉਹਨਾਂ ਦੇ ਹੱਥਾਂ 'ਚ ਮੋਬਾਈਲ ਫੜਾ ਦਿਓ ਤੇ ਚਾਹੇ ਉਹਨਾਂ ਨੂੰ ਵਰਕਆਊਟ ਤੇ ਲਾ ਲਓ, ਦੋਨੇ ਪਾਸੇ ਲੱਗ ਜਾਂਦੇ।
ਬਿਲਕੁਲ,
ਕਲੈਪਿੰਗ ਰੱਖੋ ਵੀਰੇ, ਕਲੈਪਿੰਗ ਰੱਖੋ ਨਾਲ ਦੀ ਨਾਲ ਵੀਰ ਬਣ ਕੇ।
ਕੀ ਬਾਤ। 4 ਸਾਲਾਂ ਦੀ ਬੱਚੀ ਹਕੀਕਤ ਕੌਰ ਜਗਰਾਉਂ।
ਬਹੁਤ ਵਧੀਆ।
ਆਹੀ ਉਮਰ ਹੁੰਦੀ ਆ ਬੱਚਿਆਂ ਨੂੰ ਆਪਾਂ ਕਿਹੜੀ ਹੈ ਨਾ ਸੇਧ ਦੇਣੀ ਆ।
ਦੇਖੋ ਵੀਰੇ, ਟਾਈਮ ਉਹਨਾਂ ਇਹਨੂੰ ਮੈਂ ਗਰਮੀ ਦਾ ਸਿਖਾਇਆ ਹੋਇਆ ਵਾ, ਅਜੇ ਹੁਣ ਮੈਂ ਕੁਛ ਨਹੀਂ ਸਿਖਾਇਆ, ਹੁਣ ਸਿਖਾਊਂਗਾ।
3.5 ਸਾਲ ਦੀ ਕੁੜੀ ਆ ਇਹ, ਦੇਖੋ ਪਿੰਡ ਸੀਵੀਆ ਤੋਂ।
ਠੀਕ ਹੈ, ਓਕੇ।
ਤੇ ਗਰਮੀ ਦਾ ਸਿਖਾਇਆ ਉਹੀ ਕੁਛ, ਜਿਹੜਾ ਕੁਛ ਸਿਖਾਇਆ ਮੈਂ ਉਹੀ ਕੁਛ ਹੀ ਕਰਦੀ ਆ। ਜੇ ਮੈਂ ਨਵਾਂ ਕੁਛ ਸਿਖਾਊਂਗਾ ਤੇ ਫਿਰ ਹੋਰ ਵਧੀਆ ਬੈਸਟ ਕਰੂਗੀ। ਜਿਵੇਂ
ਤੇ ਪੰਜਾਬ ਦੇ ਵਿੱਚ ਜਿਵੇਂ ਪੈਂਕੀ ਵੀਰ ਨੇ ਬੜਾ ਇਹਨਾਂ ਨੂੰ ਅੱਗੇ ਲਿਆਂਦਾ ਕੁੜੀਆਂ ਨੂੰ। ਕਲੈਪਿੰਗ ਵੀਰੇ, ਕਲੈਪਿੰਗ।
ਕਲੈਪਿੰਗ ਕਰ ਦਿਓ ਸਾਰੇ।
ਬਹੁਤ ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਸੋਹਣਾ ਪੁੱਤ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। Hurry up, fast fast fast.
ਵਾਹ ਜੀ ਵਾਹ, ਕੀ ਬਾਤ ਹੈ। 3.5 ਸਾਲ ਉਮਰ ਹੈ ਹਕੀਕਤ ਕੌਰ ਦੀ।
ਸ਼ਾਬਾਸ਼, ਗੁੱਡ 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 ਪੁੱਤ, ਗੁੱਡ।
ਬਹੁਤ ਵਧੀਆ।
ਬਹੁਤ ਸੋਹਣਾ, ਬਹੁਤ ਸੋਹਣਾ ਪੁੱਤ।
ਇਹ ਬੱਚੀ ਦੀ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਜਿਹੜੀ ਤੇਰੀ ਵੀਡੀਓ ਤੇ ਕਰਨ ਵਾਲੇ ਮੈਨੂੰ ਪਾਈ ਨਾ ਥੋੜੀ ਹੌਲੀ ਕਰਨੀ ਆ, ਉਹ ਸਮਝਾਇਆ ਹੋਇਆ ਜੀ। ਯਾਰ ਤੇਰੀ ਜਿਹੜੀ ਗੁੱਟ ਦੀ ਐਕਸਰਸਾਈਜ਼ ਕਰਦੀ ਪੂਰਾ ਤਾਂ ਨੂੰ ਜਾਣਾ ਚਾਹੀਦਾ। ਚੱਲ, ਵੈਰੀ ਗੁੱਡ, 1
ਹਰੀ ਅਪ, ਬਹੁਤ ਸੋਹਣਾ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼,
ਓ ਬਹੁਤ, ਕੀ ਬਾਤ ਹੈ, ਕੀ ਬਾਤ ਹੈ
9 10, ਵੈਰੀ ਗੁੱਡ, ਬਸ।
ਬਹੁਤ ਸੋਹਣਾ।
ਵੀਰੇ, ਮੈਂ ਪ੍ਰੈਸ਼ਰ ਦੀ ਨਹੀਂ ਕੋਈ ਕਰਾਉਂਦਾ ਮੈਂ, ਕਈ ਮੈਨੂੰ ਮੈਸੇਜ ਵੀ ਕਰਦੇ ਸੀ ਵੀ ਪ੍ਰੈਸ਼ਰ ਦੀ ਕਰਾਉਂਦਾ, ਤੁਹਾਡੇ ਸਾਹਮਣੇ ਹੀ ਕੀਤਾ ਨਾ ਜੋ ਕੁਛ ਕੀਤਾ। ਇਹ ਮੈਂ ਪ੍ਰੈਸ਼ਰ ਦੀ ਕੋਈ ਚੀਜ਼ ਨਹੀਂ ਕਰਾਉਂਦਾ ਗਾ, ਨਾ ਇਹ ਤੇ ਬਰਡਨ ਦੇਣਾ ਵੀ ਤੂੰ ਬਹੁਤ ਕਰਨਾ ਹੀ ਕਰਨਾ ਵਾ, ਐਂਟਰਟੇਨਮੈਂਟ ਸਮਝ ਕੇ ਕਰਦੀ ਹੈ ਇਹ। ਬਸ ਸਭ ਤੋਂ ਵੱਡੀ ਗੱਲ ਹੈ ਵੀਰੇ, ਮੋਬਾਈਲ ਨਹੀਂ ਦੇਖਦੀ ਗੀ। ਅਸੀਂ ਹੁਣ ਮਾਝੇ ਏਰੀਏ 'ਚ ਜਾ ਕੇ ਆਏ ਆ, ਜਗਰਾਉਂ ਤੋਂ ਚੱਲ ਕੇ ਗੁਰਦਾਸਪੁਰ ਗਏ ਆ, ਸੁਬਾਹ 4 4:30 ਵਜੇ ਉੱਠ ਕੇ ਲਾਸਟ ਵੀਕ, ਤੇ ਇਹਨੇ ਮੋਬਾਈਲ ਤਾਂ ਸਕਰੋਲਿੰਗ ਜਮਾ ਟੱਚ ਨਹੀਂ ਕੀਤਾ ਫੋਨ ਇਹਨੇ, ਮੇਰੀ ਬੱਚੀ ਨੇ, ਤੇ ਨਾ 1 ਰੁਪਈਆ ਨੇ ਲੱਗਣ ਦਿੱਤਾ ਰਸਤੇ ਦੇ ਵਿੱਚ।
ਜੀ।
ਜੋ ਅਸੀਂ ਫਲ ਫਰੂਟ ਲੈ ਗਏ ਸੀ, ਬਸ ਉਹੀ ਕਰਦੇ ਸੀ। ਸਭ ਤੋਂ ਵੱਡੀ ਮੋਟੀਵੇਸ਼ਨ ਇਹੀ ਹੈ।
ਨਹੀਂ, ਬਹੁਤ ਸੋਹਣਾ।
ਮੈਂ ਚਾਹੁੰਦਾ ਵੀ ਸਾਰੇ ਮੋਬਾਈਲਾਂ ਤੋਂ ਬੱਚੇ ਦੂਰ ਆਹ ਮੋਬਾਈਲ ਜਮਾਂ ਹੀ ਮੈਨੂੰ ਨਹੀਂ ਦੇਖਣ ਦੀ, ਆਹ ਫੋਟੋ ਵਗੈਰਾ ਖਿੱਚਣ ਨੂੰ ਲਾਲਚ ਦੇਣਾ ਪੈਂਦਾ ਮੈਨੂੰ।
ਬਹੁਤ ਵਧੀਆ।
ਜੋ ਵੀ ਬੱਚੇ ਆਏ ਨੇ ਇੱਥੇ ਨਾ, ਜਿੰਨਾਂ ਦੀ ਉਮਰ 8 ਸਾਲ ਆ ਜਾਂ ਕੁਛ ਵੀ ਉੱਪਰ ਨੇ, ਉਹਨਾਂ ਨੂੰ ਇਹ ਚੀਜ਼ਾਂ ਆਪਾਂ ਸਿੱਖਣ ਲਈ ਇਹਨਾਂ ਨੂੰ ਬੁਲਾਇਆ ਗਾ ਹਕੀਕਤ ਕੌਰ ਨੂੰ, ਵੀ ਜਿਹੜਾ ਪਤਾ ਲੱਗੇ ਆਪਣੇ ਜਿਹੜੇ ਬੱਚੇ ਨੇ ਨੇੜੇ ਦੇ ਪਿੰਡਾਂ ਦੇ ਜਾਂ ਆਪਣੇ ਪਿੰਡ ਦੇ ਹੀ ਨੇ, ਉਹਨਾਂ ਨੂੰ ਇਹ ਚੀਜ਼ ਮੋਬਾਈਲ ਤੋਂ ਹਟਣ, ਮੋਬਾਈਲ ਤੋਂ ਖਹਿੜਾ ਛੁੱਟੇ ਉਹਨਾਂ ਦਾ, ਤਾਂ ਹੀ ਆਪਾਂ ਹਕੀਕਤ ਕੌਰ ਨੂੰ ਇੱਥੇ ਸਪੈਸ਼ਲ ਬੁਲਾਇਆ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਬਹੁਤ ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ,
ਬਾਕੀ ਕਰਦੀ ਬਹੁਤ ਬਹੁਤ ਹੋਰ ਐਕਟੀਵਿਟੀਆਂ ਵੀ ਕਰਦੀ ਆ, ਮੈਂ ਭੁੱਲ ਜਾਂਦਾ ਕੀ ਕਰਦੀ ਆ, ਇਹ ਕਰਦੀ ਹੋਰ ਵੀ ਬਹੁਤ ਵਧੀਆ ਐਕਟੀਵਿਟੀਆਂ ਵਾ। ਕੁਛ ਸਮਾਨ ਮੈਂ ਕੈਰੀ ਨਹੀਂ ਕੀਤਾ ਹਾਲੇ, ਮੈਨੂੰ ਐ ਸੀ ਚੱਲ ਮੈਂ ਮੇਰੀ ਵੀਰਾ ਕਹਿੰਦਾ ਸੀ ਕੋਈ ਨਹੀਂ ਤੁਹਾਡਾ ਇੰਨੀ ਸਨਮਾਨ ਕਰ ਦਿੰਦੇ ਆ। ਮੈਂ ਕਿਹਾ ਨਹੀਂ, ਬੱਚੇ ਨੂੰ ਸਿੱਖਣ ਨੂੰ ਕੀ ਮਿਲੂ, ਜੇ ਕੁਛ ਕਰੂੰਗੀ ਤਾਂ ਪ੍ਰਾਈਜ਼ ਮਿਲਣਾ, ਨਹੀਂ ਤਾਂ ਨਹੀਂ ਮਿਲਣਾ। ਹੁਣ ਅੰਡਰ 8 ਦੇ ਬੱਚੇ ਨੇ ਪਹਿਲੀ ਵਾਰੀ ਭੱਜੀ ਤੇ ਮੈਂ ਕਿਹਾ ਚਾਹੇ ਬਹੁਤ ਹਾਰੀ ਆ, ਤੈਨੂੰ ਪਤਾ ਲੱਗੇ ਵੀ ਇਹਦੇ ਮੁਕਾਬਲੇ 'ਚ ਕਿਵੇਂ ਜਾਣਾ, ਤੇ ਕਿਹੜੇ ਨਹੀਂ ਜਾਣਾ ਇਸ ਤੋਂ ਬਾਅਦ।
ਬਹੁਤ ਬਹੁਤ ਸ਼ੁਕਰਾਨਾ ਵੀਰੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸ਼ੁਕਰੀਆ ਜੀ।
ਤੇ ਗੁਰੂ ਮਹਾਰਾਜ ਮਿਹਰ ਕਰਨ ਬੱਚੀ ਤੇ।
ਸਨਮਾਨ ਵੀ ਹੋ ਗਿਆ ਹਕੀਕਤ ਕੌਰ ਦਾ ਜੀ।
ਆਹ ਲਫ਼ਜ਼ ਆਇਓ ਫੋਟੋ ਕਰਾਓ।
ਬਹੁਤ ਬਹੁਤ ਧੰਨਵਾਦ ਬਲਜੀਤ ਬਾਈ ਦਾ ਤੇ ਸਾਰੇ ਘੁੱਦੇ ਬਾਈਆਂ ਦਾ ਇੱਥੇ ਪਹੁੰਚੇ, ਸਿਕੰਦਰ ਸੋਹੀ, ਆਪਣਾ ਸਿਕੰਦਰ ਗਿੱਲ, ਸਾਰਿਆਂ ਦਾ ਧੰਨਵਾਦ। ਬਹੁਤ ਵਧੀਆ ਹੋ ਨਿਬੜੀ ਆਪਣੀ ਜਿਹੜੀ ਰੈਲੀ ਸੀਗੀ ਤੇ ਸਨਮਾਨ ਜਿਹੜੇ ਰਹਿ ਗਏ ਸੀ ਕੁਛ, ਉਹ ਸਨਮਾਨ ਹੋ ਰਹੇ ਨੇ ਹੁਣ। ਆਹ ਰੈਲੀ 'ਤੇ ਨਾ ਇੱਕ ਬਾਈ ਦੇਸੀ ਸਾਈਕਲ ਲੈ ਕੇ ਆਇਆ, ਰਾਤ ਆ ਗਏ ਸੀ ਇਹ 90 ਕਿਲੋਮੀਟਰ ਦੂਰ ਤੋਂ। ਇੱਕ ਛੋਟੀ ਜਿਹੀ ਗਰਾਰੀ ਆ ਦੇਸੀ ਸਾਈਕਲ ਦੇ ਮਗਰ, ਹਾਂਗਕਾਂਗ ਤੋਂ ਮੰਗਾਈ ਆ ਕਹਿੰਦੇ, ਇਹ ਤਿਆਰ ਕੀਤਾ ਸਾਈਕਲ ਤੇ ਅੱਗੇ ਵਾਲੀ ਗਰਾਰੀ ਬਹੁਤ ਵੱਡੀ ਆ। ਕਹਿੰਦੇ ਅਸੀਂ ਦਿਹਾੜੀ ਕਰਦੇ ਆ, ਜਿਹੜੇ ਸਾਈਕਲ ਨੇ ਮਹਿੰਗੇ ਨੇ, ਨਹੀਂ ਲੈ ਸਕਦੇ, ਤੇ ਫਿਰ ਸ਼ੌਂਕ ਕਹਿੰਦੇ ਅਸੀਂ ਕਿਵੇਂ ਨਾ ਕਿਵੇਂ ਤਾਂ ਜਿਹੜੇ ਪੂਰੇ ਉਹ ਅਸੀਂ ਇੱਦਾਂ ਕਰਦੇ ਹਾਂ।
ਇਹ ਆ ਜਨੂਨ।
ਲਓ ਜੀ, ਆਹ ਮੁੰਡੇ ਨੂੰ ਇੱਕ ਬੰਦਾ ਧੋਖਾ ਦੇ ਗਿਆ ਛੋਟੇ ਹਾਥੀ ਵਾਲਾ ਸਵੇਰੇ।
ਹੋਰ ਸਟਾਰਟ ਨਹੀਂ ਹੋਇਆ ਯਾਰ।
ਹੈ ਗਗਨ?
ਹੋਰ ਯਾਰ ਆ ਹੁਣ ਬਾਈ ਨਾਲ ਤਾਂ ਇਹ ਬਾਈ ਹਰਾ ਬਣਾਉਣਾ ਪੈ ਜਾਵੇ, ਪਰ ਜਾਣਾ ਪੈਣਾ।
ਤੇ ਆ ਕਿਸੇ ਦੀ ਮੰਗ ਕੇ ਲਿਆਂਦੀ ਆ ਤੇ ਬੱਟਾ ਸਾਟਾ ਲਾਇਆ ਵੀ ਤੇਰਾ ਟੋਕਾ ਟੋਕਾ ਟਾਕਾ ਕਰਾ ਦਾਂਗੇ ਨਾਲ, ਹਨਾ।
ਹਰਾ ਬਣਾ ਦਾਂਗੇ, ਟੋਕਾ ਟਾਕਾ ਕਰਾ ਦਾਂਗੇ ਤੇਰਾ ਵੀ ਸਾਨੂੰ ਹਰੇ ਦੇ ਅੱਜ।
ਤੇ ਨਾਲ ਦੋ ਜਵਾਨ ਆਏ ਨੇ, ਇੱਕ ਆਹ ਖੜਾ, ਦੂਜਾ
ਦੂਜਾ ਉਹ ਸਾਡਾ ਮੂੰਹ ਨਾਲ ਕੋ ਲੈਵਲ ਆ ਇਹ।
ਓ ਯਾਰ ਦਸ ਹੱਦ ਹੋ ਗਈ, ਕਮਾਲ ਹੋ ਗਈ।
ਠੰਡ ਲਾ ਦੇ ਉਹਨੂੰ।
ਤੇ ਅੱਛਾ ਸਕੂਟਰ, ਕਿਆ ਬਾਤ ਹੈ, ਵੈਸਪਾ, ਓ ਹੋ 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 ਹੋ, ਵਾਹ ਜੀ ਵਾਹ।
ਕੱਪੜਾ ਕੁਪੜਾ ਪਾ ਦੇ ਆ ਮੇਰੇ। ਹੋਰ ਟਰੱਕ ਮੈਂ ਹੁੱਕ ਵੀ ਪੈਂਦੀ ਇਹਦੀ ਬਈ।
ਐਦਾਂ ਆਹ ਲੈਵਲ ਆ, ਲੈਵਲ ਚੈੱਕ ਕਰੋ, ਲੈਵਲ ਚੈੱਕ ਕਰੋ, ਲੈਵਲ।
ਆਹ ਲੈਵਲ ਗੋਨੋ ਲੈਵਲ, ਇਹ ਲੈਵਲ
ਲਓ ਜੀ, ਤੇ ਆਹ ਸਾਈਕਲ ਨਾਲ ਆਪਣੇ ਗਗਨ ਨੇ ਰਾਜਸਥਾਨ ਦਾ ਟੂਰ ਕੀਤਾ ਸੀ, ਆਹ ਸਾਈਕਲ ਨਾਲ ਇਹ ਤੇ ਪੰਜਾਬ ਦਾ ਕੀਤਾ ਸੀਗਾ।
ਪਿੱਛੇ ਵਾਲੇ ਨੇ ਪੰਜਾਬ ਘੁਮਾਇਆ ਬਈ।
ਮੁੰਡੇ ਬਈ ਠੀਕ ਆ, ਤੁਸੀਂ ਵੀ ਜਾਇਆ ਕਰੋ ਯਾਰ, ਸਵੇਰੇ ਕਰਿਆ ਕਰੋ ਸਾਈਕਲਿੰਗ, ਠੀਕ ਆ ਪੁੱਤ?
ਤੇ ਜਾਂਦੇ ਹੁੰਦੇ ਨੇ ਬਈ ਆਪਣੇ ਨਾਲ ਇਹ ਚੋਬਰ।
ਹਾਂ ਓਕੇ ਜੀ, ਓਕੇ, ਠੀਕ ਠਾਕ, ਓਕੇ ਜੀ। ਤੇ ਆ ਬਾਈਆਂ ਨੇ ਜੀਪ ਤੇ ਹੀ ਫਿਰ ਲੱਦ ਲਏ ਸਾਈਕਲ। ਰੈਲੀ ਪੂਰੀ ਜਿਹੜੀ ਆਪਣੀ ਸਫਲਤਾਪੂਰਵਕ। ਤੁਸੀਂ ਵੀ ਆਜੋ ਬਾਈ ਜੀ, ਤੁਸੀਂ ਫਰੇਮ ਚੋਂ ਬਾਹਰ ਨਾ ਹੋਇਆ ਕਰੋ, ਹੈਂ।
ਆਜੋ ਆਜੋ ਬਾਈ। ਹਾਂਜੀ ਹਾਂਜੀ
ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ, ਤੇ ਰੈਲੀ ਜਿਹੜੀ ਆਪਣੀ ਸੀਗੀ ਅਕਾਲ ਓਲਡ ਸਾਈਕਲ ਬਲਜੀਤ ਵੀਰ ਵੱਲੋਂ ਕਰਵਾਈ ਗਈ ਸੀ ਪਿੰਡ ਮਾਨਕੀ, ਜ਼ਿਲ੍ਹਾ ਮਲੇਰਕੋਟਲਾ। ਬਹੁਤ ਵਧੀਆ ਰਿਹਾ ਤੇ ਸਾਰਾ ਪ੍ਰਬੰਧ ਵੀ ਜਿਹੜਾ ਸੀਗਾ, ਰਾਤ ਦੇ ਜਿਹੜੇ 20-25 ਜਾਣੇ ਪਹਿਲਾਂ ਸਾਈਕਲਿਸਟ ਰਾਤ ਆਏ ਹੋਏ ਸੀਗੇ ਤੇ ਬਹੁਤ ਵਧੀਆ ਪ੍ਰਬੰਧ ਸੀ ਰਹਿਣ ਖਾਣ ਪੀਣ, ਹਨਾ। ਤੇ ਸਾਰਿਆਂ ਨੂੰ ਜੋ ਜਿੰਨੇ ਸਾਈਕਲਿਸਟ ਆਏ ਸੀ ਉਹਨਾਂ ਨੂੰ ਸਰਟੀਫਿਕੇਟ, ਮੈਡਲ ਵਗੈਰਾ ਸਾਰਾ ਉਹਨਾਂ ਨੂੰ, ਹਨਾ, ਜਿੰਨਾ ਸਨਮਾਨ ਬਖਸ਼ੇ ਉਹਨਾਂ ਨੂੰ। ਤੇ ਜਿਹੜੀਆਂ ਮਹਾਨ ਹਸਤੀਆਂ ਆਈਆਂ ਸੀ, ਵੀਰ ਘੁੱਦਾ, ਪਿੰਕਾ ਜਰਗ ਤੇ ਰਮਨਪ੍ਰੀਤ ਅਬਲੂ ਵੀਰਾ, ਤੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਪਿੰਡ ਮਾਨਕੀ ਆਏ ਤੇ ਇੱਥੇ ਦਾ ਜਿਹੜੀ ਰੈਲੀ ਆ ਉਹਦਾ ਸ਼ਿੰਗਾਰ ਬਣੇ। ਤੇ ਬਾਕੀ ਪ੍ਰਸ਼ਾਸਨ ਦਾ ਵੀ ਧੰਨਵਾਦ ਆ ਤੇ ਬਹੁਤ ਬਹੁਤ ਉਹਨਾਂ ਨੇ ਵੀ ਜਿਹੜਾ ਸਹਿਯੋਗ ਆ ਉਹ ਨਿਭਾਇਆ। ਤੇ ਬਾਕੀ ਵੀਰੇ ਨੂੰ ਪੁੱਛਦੇ ਆ ਤੇ ਵੀ ਅਗਲੀ ਰੈਲੀ ਇਹ ਹੁਣ ਲਗਾਤਾਰ ਚੱਲਣਗੀਆਂ ਸਾਲ ਬਦਰ ਸਾਲ?
ਬਾਈ, ਇਦਾਂ ਦੇਖੋ, ਇਹ ਪ੍ਰਮਾਤਮਾ ਦੀ ਮਿਹਰ ਇਦਾਂ ਹੀ ਰਹੀ ਤਾਂ ਬਾਈ ਚੱਲਣਗੀਆਂ, ਲਗਾਤਾਰ ਚੱਲਣਗੀਆਂ ਹਨਾ। ਜਿੱਦਾਂ ਮਿੱਤਰ ਵੀਰਾਂ ਦਾ ਹੁਣ ਵੀ ਸਹਿਯੋਗ ਰਿਹਾ, ਜਿਵੇਂ ਆਪਣੇ ਨਾਲ ਦੇ ਮਿੱਤਰ ਸੀ ਬਾਈ NRI, ਉਹਨਾਂ ਦਾ ਸਹਿਯੋਗ ਰਿਹਾ ਹਨਾ।
ਜੀ
ਤੇ ਰੈਗੂਲਰ ਹੀ ਬਾਈ ਫਿਰ ਇਦਾਂ ਚੱਲੀ ਜਾਣਾ ਪ੍ਰੋਗਰਾਮ ਸੋਹਣਾ, ਮਹਾਰਾਜ ਆਪੇ ਹੀ ਕਿਰਪਾ ਕਰਨਗੇ ਬਾਈ ਹਨਾ। ਤੇ ਰੈਲੀ ਆ ਜਿਹੜੀ ਉਹ ਸਕਸੈਸਫੁਲ ਰਹੀ।
ਬਹੁਤ ਵਧੀਆ।
ਤੇ ਜਿਹੜੇ ਬਾਈ ਸੀਨੀਅਰ ਆਏ ਸੀ ਆਪਣੇ, ਉਹਨਾਂ ਦਾ ਵੀ ਬਾਈ ਤਹਿ ਦਿਲੋਂ ਧੰਨਵਾਦ, ਜਿਹੜਾ ਆਪਣੇ ਇੱਕ ਬੋਲ ਤੇ ਹਨਾ ਐਡੀ ਦੂਰ ਆਪਣੇ ਕੋਲ ਬਾਈ ਇੱਥੇ ਚੱਲ ਕੇ ਆਏ।
ਬਿਲਕੁਲ।
ਤੇ ਰੈਲੀ ਦੇ ਵਿੱਚ ਵੱਡੀ ਗੱਲ ਸੀ ਬਾਈ, ਇੱਕ ਹਕੀਕਤ ਕੌਰ ਬੱਚੀ ਜਿਹੜੀ ਆਈ, ਉਹਨੇ ਬੜਾ ਰੰਗ ਬੰਨਿਆ ਹਨਾ।
ਉਹ ਵਧੀਆ।
ਹਾਂ, ਆਪਣੇ ਬੱਚਿਆਂ ਨੂੰ ਇੱਕ ਸੋਹਣਾ ਮੈਸੇਜ ਦਿੱਤਾ, ਵਧੀਆ ਚੜ੍ਹਦੀ ਕਲਾ 'ਚ ਰੈਲੀ ਰਹੀ ਬਾਈ।
ਬਹੁਤ ਵਧੀਆ ਰਿਹਾ ਵਾ।
ਠੀਕ ਆ ਜੀ, ਧੰਨਵਾਦ ਕਰਦੇ ਆ ਇੱਕ ਵਾਰੀ ਫਿਰ ਤੋਂ ਬਲਜੀਤ ਵੀਰ ਦਾ। ਤੇ ਆਪਣੇ ਭਾਜੀ ਖੜੇ ਨੇ ਤੇ ਕਮਲਜੀਤ ਸਿੰਘ ਸ਼ੇਰਗੜ੍ਹ, ਜਿਨ੍ਹਾਂ ਨਾਲ ਅਕਸਰ 6 ਮਹੀਨੇ ਤੋਂ ਗੱਲ ਹੁੰਦੀ ਸੀ ਫੋਨ ਤੇ, ਤੇ ਅੱਜ ਮਿਲੇ ਆਪਾਂ ਪਹਿਲੀ ਵਾਰ। ਤੇ ਹੋ ਸਕਦਾ ਵੀ ਅਗਲਾ ਸਫ਼ਰ ਇਹਨਾਂ ਨਾਲ ਕੀਤਾ ਜਾਵੇ। ਤੇ ਚੱਲ ਰਹੇ ਨੇ ਪਲਾਨ, ਇੱਕ ਦੋ ਚੱਲੇ ਸੀ ਪਲਾਨ, ਉਹ ਕੈਂਸਲ ਹੋ ਗਏ ਤੇ ਸਟੱਡੀ ਚੱਲ ਰਹੀ ਹੈ ਇੱਕ ਦੋ ਹੋਰ ਤੇ। ਤੇ ਤੁਹਾਨੂੰ ਜਲਦੀ ਆਹ ਹਫਤੇ 10 ਦਿਨ ਦੇ ਵਿੱਚ ਦੱਸ ਦਾਂਗੇ ਵੀ ਆਪਾਂ ਕਿੱਥੇ ਜਾ ਰਹੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਜਿਹੜੇ ਵੀਰ ਭਾਈ ਨਵੇਂ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਜੀ। ਸਤਿ ਸ੍ਰੀ ਅਕਾਲ, ਰੱਬ ਰਾਖਾ।